ਕੀ ਮਸਲਾ ਹੈ ਜੀ? ਰਾਤ ਦੇ ਸਾਢੇ ਨੌ ਤੋਂ ਉੱਪਰ ਦਾ ਸਮਾਂ ਹੋ ਗਿਆ, ਧਰਨਾ ਲਗਾਈ ਬੈਠੇ ਹੋ ਥਾਣੇ ਦੇ ਅੱਗੇ।
Tiwana ਸਾਹਿਬ, ਦਸ ਵਜਣ ਵਾਲੇ ਨੇ। ਸਾਡੇ ਪਿੰਡ ਖਨੌੜਾ ਦੀ ਇਹ ਗੱਲ ਆ। ਤਕਰੀਬਨ ਮੈਨੂੰ ਲੱਗਦਾ ਸੀ ਇਕੱਤੀ ਤਰੀਕ ਨੂੰ ਇਹ, ਮੈਂ ਪੂਰਾ ਇੱਕ ਅੱਧੇ ਦਿਨ ਦਾ ਕੋਈ ਫਰਕ ਹੋਇਆ ਤਾਂ ਇਕੱਤੀ ਤਰੀਕ ਸੀਗੀ। ਉੱਥੇ ਸਾਡੀ ਨਰੇਗਾ ਦਾ ਜਿਹੜਾ ਇਕੱਤੀ ਤਰੀਕ ਸੀ, ਮੇਰੇ ਪੂਰਾ ਯਾਦ ਆ ਗਿਆ। ਉੱਥੇ ਕੰਮ ਚੱਲ ਰਿਹਾ ਨਰੇਗਾ ਦਾ, ਜਿਵੇਂ ਆਲਰੇਡੀ ਪਹਿਲਾਂ ਚੱਲਦੇ ਨੇ ਨਰੇਗਾ ਵਾਲੀਆਂ। ਸਾਡੀਆਂ ਸਾਡੀਆਂ ਕੋਈ ਨੂੰਹਾਂ ਲੱਗਦੀਆਂ ਨੇ ਪਿੰਡ ਚੋਂ, ਕੋਈ ਸਾਡੀਆਂ ਭਰਜਾਈਆਂ ਲੱਗਦੀਆਂ, ਕੋਈ ਭਤੀਜੀਆਂ ਲੱਗਦੀਆਂ ਨੇ, ਉਹ ਸਾਰੀਆਂ ਉੱਥੇ ਕੰਮ ਕਰ ਰਹੀਆਂ ਸੀਗੀਆਂ। ਸਾਡੇ ਪਰਿਵਾਰ ਨੂੰ ਪੰਜਾਹ ਸਾਲ ਹੋ ਗਏ ਸਰਪੰਚ ਖਨੌੜੇ ਪਿੰਡ ਦੀ, ਸਾਡੀ ਨਾਲ ਸਾਰੀ ਪੰਚਾਇਤ ਬੈਠੀ ਆ। ਹੁਣ ਵੀ ਮੇਰੀ ਮਿਸਿਜ ਨੇ ਸਰਪੰਚ, ਤਾਂ ਮੈਂ ਉਰੇ ਆਇਆ ਬੈਠਾ, ਜ਼ਿਲ੍ਹੇ ਦਾ ਪ੍ਰਧਾਨ ਆ। ਤੇ ਅਸੀਂ ਕਦੇ ਵੀ ਜਾ ਕੇ ਬਿਨਾਂ ਵਜ੍ਹਾ ਤੋਂ ਸਾਡੀਆਂ ਧੀਆਂ ਭੈਣਾਂ ਨੂੰ ਕਦੇ ਨਹੀਂ ਕਿਹਾ। ਕੰਮ ਆਪਣਾ ਆਲਰੇਡੀ ਇਹ ਕਰਦੀਆਂ ਨੇ। ਮੇਟ ਦਾ ਕੰਮ ਆ ਉੱਥੇ ਚੈੱਕ ਕਰਨਾ, ਸੈਕਟਰੀ ਦਾ ਕੰਮ ਆ ਚੈੱਕ ਕਰਨਾ। ਇਹ ਸਾਡੇ ਤਿੰਨ ਚਾਰ ਬੰਦੇ, ਇੱਕ ਉਹ ਸਦੀਕ ਖਾਂ, ਇੱਕ ਤਰਨਵੀਰ, ਇੱਕ ਗਿਆਨ, ਇਹ ਦੁਪਹਿਰ ਵੇਲੇ ਉੱਥੇ ਗਏ। ਇਹ ਉੱਥੇ ਆਪਣੇ ਟੋਭੇ ਦੇ ਉੱਪਰ ਸਾਰੀਆਂ ਜਾਣੀਆਂ ਜਿੰਨੀਆਂ ਵੀ ਉੱਥੇ ਸੀ, ਇਹ ਕੰਮ ਕਰ ਰਹੀਆਂ ਸੀ। ਇਹਨਾਂ ਨੂੰ ਜਾ ਕੇ ਇਹਨਾਂ ਨੇ ਪਹਿਲਾਂ ਵੱਧ ਘੱਟ ਬੋਲੇ, ਤੁਸੀਂ ਐ ਨਹੀਂ ਕਰ ਰਹੇ ਆ, ਤੁਸੀਂ ਐ ਨਹੀਂ ਕਰ ਰਹੇ ਆ, ਤੁਸੀਂ ਗਲਤ ਗੈਰ ਹਾਜ਼ਰੀ ਪਾਉਂਦੇ ਹੋ। ਇਹਨਾਂ ਨਾਲ ਬਹੁਤ ਵੱਧ ਘੱਟ ਹੋਏ। ਇਹ ਕਹਿੰਦੇ ਵੀ ਸਾਡੇ ਨਾਲ ਜਿਹੜੀ ਗੱਲ ਆ ਬੰਦੇ ਵਾਂਗੂ ਕਰੋ, ਤੁਹਾਨੂੰ ਦੱਸੋ ਤਕਲੀਫ ਕੀ ਆ। ਗੱਲ ਉਹਨਾਂ ਨੇ ਲਿਆ ਕੇ ਆਪਾਂ ਜ਼ਿਆਦਾ ਲੰਮੀ ਨਾ ਮੱਕਾ ਤੇ ਵੀ ਤੁਸੀਂ ਹਾਜ਼ਰੀ ਵੱਧ ਦੀ ਪਾਈ ਵੀ ਆ, ਤੁਸੀਂ ਇੱਥੇ ਘੱਟੋ। ਐਨੇ ਨੂੰ ਜਿਹੜੇ ਨਰੇਗਾ ਦੇ ਸੈਕਟਰੀ ਦੀ ਦਫ਼ਤਰ ਗੱਲ ਚਲੀ ਗਈ। ਸਾਡਾ ਮੇਟ ਆ ਦਰਸ਼ਨ ਸਿੰਘ ਡਾਕਟਰ, ਸਾਡਾ ਮੈਂਬਰ ਪੰਚਾਇਤ ਵੀ ਆ ਤੇ ਮੇਟ ਆ। ਮੇਰੀ ਜਿਹੜੀ ਪਿੰਡ ਦੀ ਲੜਕੀ ਮੇਟ ਆ, ਜਿਹੜੀ ਨ- ਜਨਾਨੀਆਂ ਨੂੰ ਹੈਂਡਲ ਕਰਦੀ ਆ, ਉਹ ਦੋਏ ਲੱਤਾਂ ਤੋਂ ਹੈਂਡੀਕੈਪਟ ਆ। ਉਸ ਨੂੰ ਵੀ ਬੋਲੇ, ਉਹਦੀ ਵੀ ਬੇਇੱਜ਼ਤੀ ਕੀਤੀ ਤੇ ਇਸ ਬੰਦੇ ਨੂੰ ਬਾਜੀਗਰ ਤੱਕ ਕਹਿ ਕੇ ਇਹਨਾਂ ਨੇ ਸੰਬੋਧਨ ਕੀਤਾ। ਤੇ ਮੈਂ ਫਿਰ ਵੀ ਕੋਈ ਕਿਸੇ ਗੱਲ ਦਾ ਉੱਤਰ ਨਹੀਂ ਚੱਕਿਆ। ਮੈਂ ਮੈਂ ਪਿੰਡ ਪਹੁੰਚਿਆ ਤੇ ਸਾਰੀਆਂ ਮੇਰੇ ਕੋਲੇ ਸ਼ਾਮ ਨੂੰ ਘਰੇ ਪਹੁੰਚੀਆਂ। ਮੈਨੂੰ ਇਹਨਾਂ ਸਾਰੀਆਂ ਗੱਲ ਦੱਸੀ। ਮੈਂ ਕਿਹਾ ਤੁਸੀਂ ਕੀ ਚਾਹੁੰਦੇ ਹੋ? ਕਹਿੰਦੇ ਵੀ ਸਾਨੂੰ ਬਿਨਾਂ ਵਜ੍ਹਾ ਤੋਂ ਸਾਨੂੰ ਜਲੀਲ ਕੀਤਾ, ਸਾਡੀ ਲਾਈਵ ਵੀਡੀਓ ਬਣਾਈ, ਸਾਡੀਆਂ ਨੂੰਹਾਂ। ਮੈਂ ਤਾਂ ਅਜੇ ਕੋਈ ਦੇਖਿਆ ਵੀ ਨਹੀਂ ਇਹਨਾਂ ਚੋਂ ਜਿਹੜੀਆਂ ਨੂੰਹਾਂ ਕੋਈ ਘੁੰਡ ਕੱਢਦੀਆਂ ਨੇ ਕੋਈ ਇਹਨਾਂ
ਉਹਨਾਂ ਕੋਲ ਉਹਨਾਂ ਨੂੰ ਕੋਈ ਅਧਿਕਾਰ ਦਿੱਤਾ ਜੀ ਸਰਕਾਰ ਨੇ ਇਦਾਂ ਵੀਡੀਓ ਬਣਾਉਣ?
ਮੈਂ ਕਹਿੰਦਾ ਵੀ ਉਹ ਅਧਿਕਾਰ ਦਿੱਤਾ ਆਮ ਆਦਮੀ ਪਾਰਟੀ ਦੇ ਨੇ, ਗੁੰਡੇ ਬਣਾ ਕੇ ਪਿੰਡਾਂ ਦੇ ਵਿੱਚ ਜੋ ਹਾਲਾਤ ਕਰ, ਜਿਵੇਂ ਆਹ ਥਾਣੇ ਦਿੱਤੇ ਨਾ ਇਹਨਾਂ ਨੇ ਠੇਕਿਆਂ ਤੇ, ਅਸੀਂ ਥਾਣੇ ਦਾ ਅਸੀਂ ਲੜਾਈ, ਮੈਂ ਡਿਸਟ੍ਰਿਕਟ ਕਾਂਗਰਸ ਕਮੇਟੀ ਪਟਿਆਲੇ ਦਾ ਪ੍ਰਧਾਨ ਹੋਣ ਨਾਤੇ ਮਹੰਤ ਹਰਵਿੰਦਰ ਸਿੰਘ ਖਨੌੜਾ ਇਹ ਗੱਲ ਕਰਦਾ, ਅਸੀਂ ਪੂਰੀ ਲਕੀਰ ਖਿੱਚ ਕੇ ਚੱਲਾਂਗੇ ਤੇ ਅਸੀਂ ਮੈਨੂੰ ਚਾਹੇ ਸਾਡੇ ਪੰਜਾਬ ਦੇ ਪ੍ਰਧਾਨ ਨੂੰ ਬੁਲਾਉਣਾ ਪਵੇ, ਅਸੀਂ ਇੱਕ ਪਾਸਾ ਕਰਾਂਗੇ। ਜਿਹੜੇ ਇਹਨਾਂ ਨੇ ਹਾਲਾਤ ਕੀਤੇ ਨੇ, ਇੱਥੇ ਚੋਰੀਆਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ, ਕਦੇ ਕਿਸੇ ਨੂੰ ਨਹੀਂ ਫੜਦੇ। ਮੋਟਰਸਾਈਕਲ ਇੱਥੇ ਚੋਰੀ ਹੋ ਰਹੇ ਨੇ, ਇਹ ਕੀ ਕਰਦੇ, ਸੁੱਤੇ ਪਏ ਨੇ ਅੰਦਰ? ਉਹ ਤੋਂ ਬਾਅਦ ਅੱਜ ਤੱਕ ਇਹਨਾਂ ਨੇ ਕੋਈ ਬੰਦਾ ਨਹੀਂ ਬੁਲਾਇਆ। ਇਹ ਇਕੱਤੀ ਤਰੀਕ ਦੀ ਗੱਲ ਆ। ਉਹ ਤੋਂ ਬਾਅਦ ਅੱਜ ਮੈਨੂੰ ਨਹੀਂ ਪਤਾ ਮੇਰੀ ਗੱਲ ਹੋਈ, ਮੈਂ ਚਾਰ ਵਾਰ ਮੈਂ ਕਹਿ ਲਿਆ, ਮੈਂ ਚਮਕੌਰ ਸਿੰਘ ਨੂੰ ਵੀ ਕਿਹਾ ਉਹਦੇ ਕੋਲੇ ਕੇਸ, ਅੱਜ ਮੇਰੀ ਉੱਥੇ ਡਿਊਟੀ, ਅੱਜ ਉੱਥੇ ਡਿਊਟੀ ਆ, ਤਾਂ ਪਿੰਡ ਦੇ ਵਿੱਚ ਜਲੀਲ ਹੋਣਾ।
ਸਾਡੇ ਜਿੰਨੇ ਕੰਮ ਨੇ ਸਾਡੇ ਪਿੰਡ ਦੇ ਉੱਥੇ ਦੇ ਉੱਥੇ, ਸਾਨੂੰ ਸਾਰੀ ਪੰਚਾਇਤ ਨੂੰ ਜਿੱਥੇ ਕੋਈ ਜਾਂਦਾ ਮੇਰੀ ਵੀਡੀਓ, ਮੈਂ ਅੱਜ ਤੱਕ ਮੇਰਾ ਸੈਂਤੀ ਸਾਲ ਦਾ ਟਿਵਾਣਾ ਸਾਹਿਬ ਕੈਰੀਅਰ ਆ, ਪੋਲੀਟੀਕਲ ਕੈਰੀਅਰ, ਮੈਂ ਅੱਜ ਪਹਿਲੀ ਵਾਰ ਥਾਣੇ ਦੇ ਵਿੱਚ ਆ ਕੇ ਧਰਨਾ ਦੇਣ ਵਾਸਤੇ ਮੈਂ ਬੈਠਾ ਸੈਂਤੀ ਸਾਲ ਦੇ ਵਿੱਚ। ਤੇ ਮੈਂ ਬਹੁਤ ਸਰਕਾਰਾਂ ਦੇਖ ਲਈਆਂ, ਕਾਂਗਰਸ ਦੀਆਂ ਵੀ ਦੇਖ ਲਈਆਂ, ਅਕਾਲੀ ਦਲ ਦੀਆਂ ਵੀ ਦੇਖ ਲਈਆਂ, ਜੋ ਇਹਨਾਂ ਨੇ ਹੁਣ ਗੁੰਡਾਗਰਦੀ ਕੀਤੀ ਵੀ ਆ। ਉਹ ਤੋਂ ਬਾਅਦ ਮੈਂ ਅੱਜ ਗੱਲ ਕੀਤੀ ਐਸਐਚਓ ਸਾਹਿਬ ਨਾਲ, ਮੈਂ ਕਿਹਾ ਗੱਲ ਨਹੀਂ ਕਰ ਰਹੇ ਤੁਸੀਂ, ਉਹ ਸਾਡੀਆਂ ਜਨਾਨੀਆਂ ਬੜੀਆਂ ਦੁਖੀ ਨੇ, ਉਹ ਮੈਨੂੰ ਕਹਿ ਰਹੀਆਂ ਨੇ ਵੀ ਕਿਉਂ ਨਹੀਂ ਤੁਸੀਂ ਗੱਲ ਕਰ ਰਹੇ। ਤਾਂ ਡਿਪਟੀ ਸਾਹਿਬ ਦੇ ਭੇਜੇ, ਨਾ ਹੀ ਮੈਡਮ ਨੇ ਗੱਲ ਸੁਣੀ, ਕਿਉਂਕਿ ਇਹ ਹੁਣ ਬਣੇ ਬਣੇ ਕਰਿੰਦੇ, ਇਹ ਭੁੱਲ ਗਏ ਸਾਲ ਤੱਕ ਸਰਕਾਰ ਆਉਣ ਵਾਲੀ ਹੈ। ਮੈਂ ਗਿਣ ਗਿਣ, ਮੈਂ ਕਦੇ ਨਹੀਂ ਅੱਜ ਤੱਕ ਬੋਲਿਆ, ਗਿਣ ਗਿਣ ਬਦਲੇ ਲਵਾਂ ਗਿਣ ਗਿਣ। ਇਹਨਾਂ ਨੂੰ ਮੇਰੀ ਸ਼ਰਾਫਤ, ਇਹ ਮੇਰੀ ਕਮਜ਼ੋਰੀ ਸਮਝਦੇ ਨੇ। ਮਹੰਤ ਖਨੌੜਾ ਪਹਿਲਾਂ ਲਈ ਆ, ਜੇ ਮੈਂ ਉਹ ਗੱਲਾਂ ਛੱਡ ਗਿਆ ਤੇ ਅੱਜ ਵੀ ਮੈਂ ਉਸ ਲਾਈਨ ਤੇ ਆ ਕੇ ਖੜ ਜੂੰਗਾ, ਅੱਜ ਵੀ ਦੱਸ ਦੂੰਗਾ ਵੀ ਮੈਂ ਕੌਣ ਆ। ਉਹ ਸਾਡੀਆਂ ਸਾਰਿਆਂ ਨੂੰ ਜਲੀਲ ਅੱਜ ਕਿਹਾ ਚਾਰ ਵਜੇ ਬੁਲਾ ਲੇ ਸਾਡੀ ਸਾਰੀ ਪੰਚਾਇਤ, ਸਾਡੇ ਮੈਂਬਰ, ਸਾਡੀਆਂ ਧੀਆਂ ਭੈਣਾਂ ਸਾਡੀਆਂ ਇੱਥੇ ਬੈਠੀਆਂ ਨੇ, ਕੋਈ ਨਹੀਂ ਬੁਲਾਇਆ। ਜਾ ਕੇ ਜਦ ਆਇਆ ਇੱਕ ਆਇਆ, ਜਿਵੇਂ ਇੱਥੇ ਵਿਆਹ ਆਇਆ ਹੁੰਦਾ ਉਵੇਂ ਐਸਐਚਓ ਦੇ ਕਮਰੇ 'ਚ ਬੈਠ ਕੇ ਮੁੜ ਕੇ ਗਿਆ। ਉਹ ਤੋਂ ਬਾਅਦ ਫੋਨ, ਮੇਰੇ ਫੋਨ ਤੋਂ ਬਾਅਦ ਮੈਂ ਕੀਤਾ ਫੋਨ, ਇਹ ਫੇਰ ਜਾ ਕੇ ਉਹ ਦੋ ਬੰਦਿਆਂ ਨੂੰ ਬੁਲਾ, ਉਹਨਾਂ ਨੂੰ ਬਿਠਾ ਕੇ ਉੱਥੇ ਏਸੀਆਂ ਦੇ ਵਿੱਚ, ਇਹ ਠੇਕਾ ਲਿਆ ਵਾ ਇਹਨਾਂ ਦਾ, ਇਹ ਥਾਣੇ ਦੇ ਮਾਲਕ ਨੇ, ਇਹ ਲੋਕਾਂ ਵਾਸਤੇ ਥਾਣਾ, ਇਹਨਾਂ ਵਾਸਤੇ ਆ। ਇੱਥੇ ਲਿਆ ਕੇ ਇਹਨਾਂ ਨੇ ਬਿਠਾਏ ਉੱਥੇ ਇਸ, ਇਹਨਾਂ ਨੂੰ ਪਾਣੀ ਪਿਲਾਉਣ, ਉਹਨਾਂ ਨੂੰ ਚਾਹ ਪਿਲਾਉਣ, ਸਾਡੀਆਂ ਜਨਾਨੀਆਂ ਨੂੰ, ਧੀਆਂ ਭੈਣਾਂ, ਮੇਰੀ ਪੰਚਾਇਤ ਬਾਹਰ ਬੈਠੀ ਆ, ਫਿਰ ਬੁਲਾ ਕੇ ਉੱਥੇ ਐਸਐਚਓ ਘੂਰਦਾ। ਕੀ ਗੱਲ, ਅਸੀਂ ਮਰ ਗਏ? ਹੁਣ ਆਵੇ ਨਿਕਲੇ ਬਾਹਰ, ਮੈਂ ਥਾਣੇ ਬੈਠਾ, ਬੋਲੇ ਕਿਹੜਾ ਬੋਲਦਾ? ਅਸੀਂ ਦੱਸਾਂਗੇ, ਅਸੀਂ ਉਰੀ ਬੈਠੇ ਆ। ਮੈਂ ਐਸਐਸਪੀ ਸਾਹਿਬ ਨੂੰ ਵੀ ਫੋਨ ਕੀਤਾ, ਐਸਐਸਪੀ ਨਾਲ ਮੇਰੀ ਗੱਲ ਹੋਈ ਆ, ਅਸੀਂ ਬਿਲਕੁਲ ਨਹੀਂ ਇੱਥੋਂ ਜਾਂਦੇ, ਨਾ ਇਹਨਾਂ ਨੂੰ ਨਿਕਲਣ ਦੀ ਇੱਥੋਂ, ਜਿੰਨੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੇ। ਖੇਡਾਂ ਬਣਾ ਰੱਖੇ ਨੇ ਸਾਡੇ ਇਲਾਕੇ ਦੇ ਸਰਪੰਚ ਕਿੰਨੇ ਆ ਗਏ, ਸਾਰੇ ਮੈਂ ਸੁਨੇਹੇ ਲਾਤੇ, ਉਰੇ ਪਹੁੰਚਣਗੇ, ਇੱਥੇ ਬੈਠ ਕੇ ਇੱਕ ਪਾਸਾ ਕਰਾਂਗੇ ਵੀ ਇਹ ਥਾਣਾ ਜਿਹੜਾ ਇਹ ਇਹਨਾਂ ਨੇ ਠੇਕੇ ਤੇ ਦਿੱਤਾ ਵਾ, ਇੱਥੇ ਤੇ ਆਮ ਆਦਮੀ ਪਾਰਟੀ ਨੇ ਆਪਦੇ ਗੁੰਡਿਆਂ ਨੂੰ ਠੇਕੇ ਦਿੱਤਾ ਵਾ। ਇੱਥੇ ਜਿਹੜੇ ਕੋਈ ਪੁਲਿਸ ਮੁਲਾਜ਼ਮ ਨਹੀਂ ਉਹਨਾਂ ਦੇ ਕਰਿੰਦੇ ਨੇ। ਇਹ ਗਲਤ ਫਹਿਮੀ ਕਰ ਦੇਣ, ਇੰਨਾ ਕਮਜ਼ੋਰ ਨਹੀਂ, ਨਾ ਕਾਂਗਰਸ ਕਮਜ਼ੋਰ ਆ, ਨਾ ਹੀ ਮਹੰਤ ਖਨੌੜਾ ਕਮਜ਼ੋਰ ਆ। ਜਿਹੋ ਜਿਹਾ ਪਹਿਲਾਂ ਦੀ ਅੱਜ ਵੀ ਮੈਂ ਉਹੋ ਜਿਹੀ ਆ। ਇਹਨਾਂ ਨੂੰ ਦੱਸਾਂਗੇ ਸਾਡੇ ਕੋਈ ਜੇ ਜ਼ਰੂਰਤ ਆ ਕਿਸੇ ਦੀ ਆਉਣ, ਇਹ ਬੋਲਦੇ ਦੀ ਆਓ ਕਿਹੜਾ ਕੇ ਬਾਹਰ, ਮੈਂ ਕਹਿਣਾ ਸਾਡੇ ਬੰਦੇ ਨੂੰ ਅੱਜ ਬੋਲੇ।
ਬਾਬਾ ਜੀ, ਸਾਢੇ ਸੱਤ ਵਜੇ ਆ ਕੇ ਲੇਡੀ
ਤਿੰਨ ਵਾਰ ਸਾਡੀ ਆ ਕੇ ਇੱਥੇ ਸਾਡੀਆਂ ਜਨਾਨੀਆਂ ਨੂੰ ਆ ਕੇ ਬੋਲ ਕੇ ਕਹਿੰਦੇ ਦਬਕੇ ਮਾਰਦੇ ਨੇ।
ਉਹਨਾਂ ਨੂੰ ਕਹਿੰਦਾ ਮੇਰਾ ਰਿਸ਼ਤੇ ਵਿਗਾੜਦੇ ਹੋ, ਕਹਿੰਦਾ ਤੁਸੀਂ ਮੇਰੇ
ਇਹ ਆਪਣੇ ਰਿਸ਼ਤੇ ਪਾਉਂਦੇ, ਮੇਰੇ ਮੈਂਬਰ ਪੰਚਾਇਤ ਨੂੰ, ਮੇਰੇ ਮੈਂਬਰ ਨੂੰ ਬਾਜੀ ਕਰ ਕਹਿਣਾ, ਇਹ ਜਾਤਾਂ ਲੈ ਲੈ ਕਰਕੇ ਗਾਲਾਂ ਕੱਢਦੇ ਨੇ।
ਨੰਬਰਦਾਰ ਨੇ ਕਹਿੰਦਾ ਤੂੰ ਵਾਲੀਆਂ ਪਾ ਕੇ ਆਈਆਂ ਉਰੇ ਜੀ।
ਕਿਹਨੇ ਕਿਹਾ ਜੀ ਬਾਜੀਗਰ?
ਇਹ ਉੱਥੇ ਨਾ ਮੈਂਬਰਾਂ ਨੇ ਐਸਐਚਓ ਦੇ ਸਾਹਮਣੇ ਗਿਆ, ਇਹ ਸੁੱਤੇ ਪਏ ਨੇ ਕਿਤੇ।
ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕੇਜਰੀਵਾਲ ਲੁਧਿਆਣੇ ਦੇ ਵਿੱਚ ਕਹਿੰਦੇ ਨੇ ਜੀ, ਕਹਿੰਦੇ ਪੰਜਾਬ ਤਰੱਕੀ।
ਕਿਹੜੇ ਕਿਹੜੇ ਕਿਹੜਾ ਇੱਥੇ ਨਸ਼ਾ ਖਤਮ ਹੋਇਆ? ਇੱਥੇ ਦਸ ਮੈਂ ਕਹਿਤਾ ਕਿਸੇ ਕੋਲੇ ਨਹੀਂ ਤੱਕ ਕੇ ਜਾ ਕੇ ਖੜੇ ਹੋਏ, ਜਾਂ ਕਹਿੰਦੇ ਸਾਡੀ ਉੱਥੇ ਡਿਊਟੀ ਆ, ਸਾਡੀ ਉੱਥੇ ਡਿਊਟੀ ਆ।
ਨਸ਼ੇ ਵਾਲਾ ਆਪਣੇ ਪਿੰਡੋਂ ਫੜਾਇਆ ਜੀ ਬੰਦਾ,
ਸਾਡੇ ਮੋਟਰਸਾਈਕਲ ਸਾਡੇ ਪਿੰਡੋਂ ਛੱਡਿਆ ਇਹਨਾਂ ਨੇ।
ਨਸ਼ੇ ਵਾਲਾ ਬੰਦਾ ਫੜਾਇਆ, ਉਹ ਵੀ ਛੱਡਤਾ ਜੀ।
ਅਸੀਂ ਪੂਰੀ ਲੜਾਈ ਨੂੰ ਇੱਕ ਪਾਸੇ ਲੈ ਕੇ ਜਾਵਾਂਗੇ, ਸਾਨੂੰ ਕੋਈ ਬੋਝ ਨਹੀਂ, ਸਾਨੂੰ ਕੋਈ ਡਰ ਭੈ ਨਹੀਂ ਹੈਗਾ। ਜਿਹੜਾ ਕੁਝ ਕਰਨਾ ਕਰ ਲੈਣ, ਇਹ ਖੁੱਲਾ ਚੈਲੰਜ ਆ। ਜ਼ਿਲ੍ਹਾ ਕਾਰ ਕਮੇਟੀ ਕੱਲ ਨੂੰ ਅਸੀਂ ਕੱਲ ਨੂੰ ਸਾਡੀ ਮੀਟਿੰਗ ਆ, ਅਸੀਂ ਇੱਥੇ ਬੈਠੇ ਆ। ਐਤਵਾਰ ਨੂੰ ਅਸੀਂ ਫੁੱਲ ਵੱਡਾ ਸੰਘਰਸ਼। ਮੈਂ ਆਪਦੇ ਪੰਜਾਬ ਦੇ ਪ੍ਰਧਾਨ ਨੂੰ ਵੜਿੰਗ ਸਾਹਿਬ ਨੂੰ, ਸਾਡੇ ਐਲਓਪੀ ਦੇ ਲੀਡਰ ਸਾਡੇ ਵੜਿੰਗ ਸਾਹਿਬ ਨੇ, ਸਾਡੇ ਰਾਹੁਲ ਗਾਂਧੀ ਜੀ ਨੇ ਇੱਕੋ ਗੱਲ ਕਹੀ ਹੈ, ਜੇ ਗਰੀਬ ਗੁਰਬੇ ਨਾਲ ਕਿਤੇ ਧੱਕਾ ਹੁੰਦਾ ਰਾਤ ਨੂੰ ਬਾਰਾਂ ਵਜਣ ਇੱਕ ਵਜੇ ਨੂੰ ਜਾ ਕੇ ਖੜੋ। ਮੈਂ ਤੁਹਾਨੂੰ ਫੇਰ ਕਹਿਣਾ ਤੁਹਾਡੇ ਚੈਨਲ ਤੇ ਵੀ ਸੈਂਤੀ ਸਾਲ ਅਕਾਲੀ ਦਲ ਦੀ ਸਰਕਾਰਾਂ ਦੇਖ ਲਈਆਂ, ਵਿੱਚ ਬੀਜੇਪੀ ਦੀਆਂ, ਕਾਂਗਰਸ ਦੀਆਂ, ਅੱਜ ਸੈਂਤੀ ਸਾਲ ਦਾ ਮੇਰਾ ਪੋਲੀਟੀਕਲ ਕੈਰੀਅਰ ਬਤੌਰ ਅਹੁਦੇਦਾਰ, ਮੈਨੂੰ ਆ ਅੱਜ ਪਹਿਲੀ ਵਾਰ ਇੱਥੇ ਧਰਨਾ ਲਾਉਣਾ ਪਿਆ। ਸਾਨੂੰ ਕਦੇ ਜ਼ਰੂਰਤ ਨਹੀਂ ਪਈ, ਇਹਨਾਂ ਨੇ ਹਾਲਾਤ ਪੈਦਾ ਕਰ ਦਿੱਤੇ।
ਜਿੰਦਾਬਾਦ
ਕਹੋ ਚਮਕੌਰ ਵੀ ਮੁਰਦਾਬਾਦ।
ਮੁਰਦਾਬਾਦ। ਬਾਬਾ ਜੀ ਸਾਢੇ ਸੱਤ ਵਜੇ ਲੇਡੀਜ਼ ਨੂੰ ਸੁਣੀ ਹੈ, ਜਦੋਂ ਕਿ ਲੇਡੀਜ਼ ਨੂੰ ਬਿਠਾ ਨਹੀਂ ਸਕਦਾ ਥਾਣੇ 'ਚ।
ਓਏ ਆਪਣੇ ਸਤਨਾਮ, ਇਹਨਾਂ ਨੇ ਖੇਡਾਂ ਬਣਾਤੀਆਂ।
ਹਾਂਜੀ ਹਾਂਜੀ।
ਇੱਥੇ ਕੋਈ ਹਾਲ ਇੱਥੇ ਬੈਠੇ ਦੀ ਪ੍ਰੈਸ ਵਾਲੇ ਦਾ ਮੈਂ ਗੱਲ ਕੀਤੀ ਆ, ਇਹ ਕੀ ਸਮਝਦੇ ਨੇ?
ਆ ਅਪਾਹਜ ਲੇਡੀ
ਆ ਸਾਡੀ ਆ ਕੁੜੀ, ਆ ਕੁੜੀ ਧੱਕੇ ਦੀ ਬਣਾ ਵੀਡੀਓ ਮਾਰੀ ਜੀ, ਆ ਕੁੜੀ ਮੇਟ ਆ, ਇਹ ਇਹਦੀਆਂ ਬੇਇੱਜ਼ਤੀਆਂ ਕਰਦੇ ਨੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਪੌਣੇ ਅੱਠ ਵਜੇ ਤੱਕ ਕਿਸੇ ਨੇ ਨਹੀਂ ਸੁਣੀ ਉਰੇ ਗੱਲ।
ਬੰਦ
ਉਰੇ ਆ ਜਾ।
ਮੁਰਦਾਬਾਦ।
ਇੱਧਰ ਆ।
ਇਹ ਇਹਨਾਂ ਨੇ ਖੇਡਾਂ ਬਣਾ ਕੇ ਐਂ ਕਰ ਲੋ, ਫਲਾਣਾ ਕਰ ਲੋ,
ਬਾਬਾ ਜੀ ਦੇਖੋ ਕਿੰਨੀ ਸ਼ਰਮ ਦੀ ਗੱਲ ਹੈ।
ਕੀ ਸਾਡੇ ਹਾਲਾਤ ਬਣਾਏ ਪਏ ਨੇ ਭਾਦਸੋਂ ਦੇ ਇੱਥੇ।
ਕਹਿੰਦਾ ਮੇਰੇ ਰਿਲੇਸ਼ਨ ਖਰਾਬ ਹੋ ਰਹੇ।
ਪਹਿਲਾਂ ਪਹਿਲਾਂ ਸੱਚੋ ਦੀ ਉਹ ਜਾ ਕੇ ਸਾਡੇ ਪਿੰਡ ਦਬਕੇ ਮਾਰਦਾ, ਉਹ ਸਸਪੈਂਡ ਹੋ ਕੇ ਗਿਆ ਇੱਥੋਂ। ਉਹਨੇ ਉਹਨੇ ਧੂੰਆਂ ਕੱਢ ਕੇ ਰੱਖਿਆ ਪਿਆ, ਨਸ਼ਾ ਇੱਥੇ ਵਿਕਦਾ। ਇਹ ਇਹ ਕਰਦੇ ਨੇ, ਇਹ ਜਿਹੜੇ ਰਸਤੇ ਤੋਰਦੇ ਨੇ ਮੈਂ ਹੀ ਤੁਰੂੰਗਾ।
ਸੱਟਾ ਚੱਲਦਾ ਸੱਟਾ ਝਹਿਲ ਵੀ ਚੱਲਦਾ ਉਰੇ।
ਸਾਡੇ ਮੇਰਾ ਖੁੱਲਾ ਚੈਲੰਜ ਆ, ਮੇਰੇ ਖਿਲਾਫ ਕੋਈ ਗੱਲ ਕੋਈ ਬੰਦਾ ਕਹਿ ਦੇਵੇ ਤੇਰੇ ਚੈਨਲ ਤੇ ਕਹਿਣਾ ਟਿਵਾਣਾ ਸਾਹਿਬ, ਕੋਈ ਬੰਦਾ ਕਹਦੇ ਮਹੰਤ ਖਨੌੜੇ ਨੇ ਜਦੋਂ ਚਾਹ ਦਾ ਕੱਪ ਪੀਤਾ ਤਾਂ ਮੇਰੇ ਤੇ ਜੋ ਚਾਹ ਦੇ ਕੱਪ ਦਾ ਲਾ ਦੇਣ, ਪਰ ਇਹਨਾਂ ਦਾ ਜਲੂਸ ਕੱਢਾਂਗੇ ਜੋ ਇਹਨਾਂ ਨੇ ਹਾਲਾਤ। ਅਸੀਂ ਵੀ ਆਪਣੇ ਜਵਾਕਾਂ ਨੂੰ ਇਹ ਬੈਠੇ, ਮੈਂ ਵੀ ਪਟਿਆਲਾ ਆਪਣੇ ਮੇਰੇ ਘਰੇ ਕੋਈ ਨਹੀਂ ਜਵਾਕਾਂ ਨੂੰ ਛੱਡ ਕੇ ਆਇਆ। ਹੱਦ ਲੈ ਗਈ ਯਾਰ, ਕੀ ਗੱਲ, ਇੱਕ ਸੌਰੀ ਬਿੱਲ ਨਹੀਂ ਕਰਾ ਸਕੇ ਹੈਂਡੀਕੈਪ ਕੁੜੀ ਤੋਂ? ਰਮਦਾਸੀਆ ਭਾਈਚਾਰਾ ਬਾਲ ਨਹੀਂ ਨਹੀਂ ਇਹ ਪਹਿਲਾਂ ਹੀ ਗੱਲ ਕਰ, ਮੇਰੀ ਗੱਲ ਹੋਈ ਬੱਬੀ ਹੋਣੀ ਉੱਥੇ ਬੈਠੇ ਸੀ, ਇਹਨਾਂ ਇਹਨਾਂ ਨੇ ਠੇਕਾ ਲਿਆ ਇੱਥੇ ਖੜ ਜਾ ਇੱਕ ਮਿੰਟ।
ਨਹੀਂ ਨਹੀਂ ਉਦੋਂ ਪਹਿਲਾਂ ਦੀ ਗੱਲ ਹੈ।
ਇੱਕ
ਨਹੀਂ ਚਲੇਗੀ।
ਇਹ ਇਹ ਇੱਥੇ ਉੱਥੇ ਲਿਸਟ ਪੜ੍ਹ ਲਾ ਕਿੰਨੇ ਇੱਥੇ ਐਸਐਚਓ ਆ ਕੇ ਚਲੇ ਗਏ, ਲਿਸਟ ਪੜ੍ਹ ਲਾ। ਮਹੰਤ ਖਨੌੜਾ ਇੱਥੇ ਹੀ ਆ, ਇੱਥੇ ਹੀ ਰਹਿਣਾ, ਇੱਥੇ ਹੀ ਮਰਨਾ, ਇੱਥੇ ਹੀ ਜੰਮਿਆ। ਉਹਨਾਂ ਲਿਸਟ ਪੜ੍ਹ ਲਾ, ਕਿਤੇ ਗਲਤ ਫਹਿਮੀ ਨਾ ਵਿੱਚ ਚਮਕੌਰ ਰੈਸਲਾ ਅੱਜ ਤੱਕ ਨਹੀਂ ਮੈਂ ਕਦੇ ਗਿਆ। ਮੈਂ ਦੇਖੂੰ ਇਹ ਕਿਵੇਂ ਚੌਧਰੀਆਂ ਕਰਦੇ ਨੇ ਸਾਨੂੰ, ਫਿਰ ਇਹ ਕਰਦੇ ਨੇ, ਉਹ ਤਬਕੇ ਮਾਰਦੇ ਨੇ। ਖੇਡਾਂ ਨੇ ਇੱਥੇ, ਇਹ ਥਾਣਾ ਕੋਈ ਇੱਥੇ ਠੇਕੇ ਤੇ ਦਿੱਤਾ ਹੋਇਆ ਇੱਥੇ ਇਹਨਾਂ ਨੇ, ਗੁੰਡਾਗਰਦੀ ਚੱਲਦੀ ਹੈ ਇੱਥੇ। ਭਾਦਸੋਂ ਮੈਡਮ ਨਾਲ ਗੱਲ ਦਾਬੇ ਕਰ ਲਓ ਡਿਪਟੀ, ਉਹਨਾਂ ਕੋਈ ਗੱਲ ਨਹੀਂ। ਉਹ ਕੀ ਗੱਲ ਸਾਡੇ ਵਰਗੇ ਇੱਜ਼ਤ, ਮੇਰੇ ਖਿਲਾਫ ਦਸ ਵੀਡੀਓ ਪਾਤੀ ਇਹਨਾਂ ਨੇ। ਕੀ ਗੱਲ ਵੀ ਕੋਈ ਪਿੰਡ ਦਾ ਬੰਦਾ ਕਹੇ ਅੱਜ ਤੱਕ ਮੈਂ ਕਦੇ ਕੋਈ ਇੰਨੀ ਦੇਰ ਸਰਪੰਚੀ ਹੋ ਗਈ ਸਾਨੂੰ ਕਦੇ ਮੈਂ ਗਿਆ ਵਾਂ ਪੰਜਾਹ ਸਾਲ 'ਚ ਹੀ, ਕਦੇ ਸਕੂਲ 'ਚ, ਕਦੇ ਡਿਸਪੈਂਸਰੀ। ਸਾਡੀ ਪੰਜਾਬ ਦੇ ਵਿੱਚੋਂ ਇੱਕ ਖਨੌੜਾ ਡਿਸਪੈਂਸਰੀ ਆ ਜਿਹੜੀ ਫਸਟ ਆਈ ਆ। ਸਕੂਲ ਤੇ ਜਿਹੜਾ ਮਾਨ ਕਹਿੰਦਾ ਮੈਂ ਵਧੀਆ ਐਮੀਨੈਸ਼ਨ ਸਕੂਲ, ਸਮਾਰਟ ਸਕੂਲ, ਉਹ ਸਾਡੇ ਖਨੌੜੇ ਦਾ ਸਕੂਲ ਪਾਇਆ ਹਰਜੋਤ ਬੈਂਸ ਨੇ, ਉਹ ਖਨੌੜੇ ਦੇ ਨੇ ਸਾਡੇ। ਅਸੀਂ ਇੱਕ ਦਿਨ ਨਹੀਂ ਸਾਡੇ ਬੰਦਿਆਂ ਨੂੰ ਜਲੀਲ ਕਰੇ।
ਪੰਚਾਇਤ ਦੀ ਸਰਕਾਰ ਤਾਂ ਕਹਿੰਦੀ ਹੈ ਪੰਚਾਇਤ ਦੀ ਉਹ ਕਰਦੇ ਆ ਅਸੀਂ, ਇੱਜ਼ਤ ਕਰਦੇ ਆ। ਇਹਨਾਂ ਨੇ ਜਿਵੇਂ ਮੱਖੀ ਕੱਢ ਕੇ ਮਾਰਦੇ ਹੁੰਦੇ ਨੇ ਆਏ ਮਾਰੇ।
ਲੇਡੀਜ਼ ਬੈਠੀਆਂ ਨੇ, ਭਗਵੰਤ ਮਾਨ ਕਹਿੰਦਾ ਲੇਡੀਜ਼ ਥਾਣੇ ਨਹੀਂ ਆਊ। ਆ ਬੈਠੀਆਂ ਲੇਡੀਜ਼,
ਆ ਜਾ ਸਰਪੰਚ ਆਇਆ। ਇਹਨਾਂ ਨੇ ਖੇਡਾਂ ਬਣਾਈਆਂ ਪਈਆਂ ਨੇ, ਦੇਖੋ ਕਿਹੜਾ ਨਿਕਲਦਾ, ਨਿਕਲ ਕੇ ਆਵੇ ਬਾਹਰ।
ਆ ਜਾਓ।
ਜੇ ਕਿਸੇ ਚ ਦਮ ਆਵੇ ਹੁਣ ਬੋਲੇ। ਮੇਰੇ ਸਾਹਮਣੇ ਕਹਿੰਦੇ ਸੀ ਨਾ ਉਹ ਬਾਜੀ ਕਰਾ ਬੋਲੇ, ਬਲਾ ਐਸਐਚਓ ਨੂੰ ਕਹਿ, ਚੈਨਲ ਤੇ ਕਹਿਣਾ ਮੈਂ ਆਵੇ ਬੋਲੇ, ਕਿਹੜਾ ਬੋਲਦਾ।
ਮੁਰਦਾਬਾਦ।
ਜੀ ਗੋਪਾਲ ਜੀ, ਕੀ ਕਾਰਨ ਆ ਤੁਸੀਂ ਰਾਤ ਦੇ ਤਕਰੀਬਨ ਸਾਢੇ ਨੌ ਹੋ ਰਹੇ ਨੇ, ਸਾਢੇ ਨੌ ਤੋਂ ਉੱਪਰ ਦਾ ਟਾਈਮ ਆ, ਤੁਸੀਂ ਧਰਨਾ ਲਗਾਈ ਬੈਠੇ ਹੋ ਥਾਣੇ ਦੇ ਅੱਗੇ?
ਧੰਨਵਾਦ ਆ ਜੀ ਤੁਹਾਡਾ ਹਮਦਰਦੀ, ਤੁਸੀਂ ਆਉਂਦੇ ਹੋ ਅੱਧੀ ਰਾਤ ਨੂੰ ਵੀ ਉੱਠ ਕੇ। ਸਾਡੇ ਨਾ ਚਲੋ ਗੱਲ ਤਾਂ ਬਹੁਤ ਨੇ ਜ਼ਿਆਦੇ, ਆਪਣੇ ਪਿੰਡ ਨਰੇਗਾ ਦਾ ਕੰਮ ਚੱਲਦਾ ਜੀ। ਇਕੱਤੀ ਤਰੀਕ ਨੂੰ ਸਾਡੇ ਪਿੰਡ ਦੇ ਬੰਦੇ ਜਿਹੜੇ ਕਦੇ ਪੰਚ ਨਹੀਂ ਬਣੇ, ਸਰਪੰਚ ਨਹੀਂ ਬਣੇ, ਕਿਸੇ ਕੁੱਤਾ ਕਮੇਟੀ ਦੇ ਮੈਂਬਰ ਵੀ ਨਹੀਂ ਬਣੇ, ਉਹ ਜਾ ਕੇ ਉੱਥੇ ਉਹਨਾਂ ਨੇ ਵੀਡੀਓ ਬਣਾ ਕੇ ਨਾ ਸਾਡੀਆਂ ਧੀਆਂ ਭੈਣਾਂ ਦੀਆਂ, ਜਿਹੜੀਆਂ ਸਾਡੀਆਂ ਲੇਡੀਜ਼ ਉੱਥੇ ਕੰਮ ਕਰਦੀਆਂ ਸੀ, ਇੱਕ ਸਾਡੀ ਅਪਾਹਜ ਬੇਟੀ ਵੀ ਹੈ, ਉਹਨਾਂ ਨੇ ਵਾਇਰਲ ਕਰਤੀਆਂ। ਉਹ ਵੀਡੀਓ ਬਣਾ ਕੇ ਮਰੇ- ਆਪਣੇ ਮਨਰੇਗਾ ਵਾਲੀਆਂ ਕੁੜੀਆਂ ਦੀ, ਲੇਡੀਜ਼ ਜਿੰਨੀਆਂ ਧੀਆਂ ਭੈਣਾਂ ਮਾਵਾਂ ਕੰਮ ਕਰਦੀਆਂ ਨੇ ਜੀ।
ਅੱਛਾ ਜੀ, ਵੀਡੀਓ ਬਣਾ ਕੇ ਕੁੜੀਆਂ ਦੀਆਂ।
ਉਹ ਜੇ ਉਹਨਾਂ ਨੇ ਮਾੜਾ ਮੋਟਾ ਕਿਹਾ ਉੱਥੇ, ਮੇਰੇ ਮੂੰਹ ਚੋਂ ਸ਼ਬਦ ਆਉਂਦੇ ਨਹੀਂ ਇੰਨੇ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਉਹਨਾਂ ਨੇ ਬੋਲੇ, ਲੇਡੀਜ਼ ਨੂੰ ਧੱਕੇ ਮਾਰੇ ਤਿੰਨ ਚਾਰ ਬੰਦੇ ਨੇ ਜਿਹੜੇ ਇਹ, ਤੇ ਇੱਕ ਸਾਡਾ ਮੇਟ ਆ ਜਿਹੜਾ ਮੁੰਡਾ ਹਾਜ਼ਰੀ ਵਗੈਰਾ ਲਾਉਂਦਾ, ਉਹਨੂੰ ਵੀ ਉਹਦੀ ਜਾਤ ਪਰਖੀ, ਉਹਨੂੰ ਧੱਕੇ ਮਾਰੇ। ਬਹੁਤ ਜਿੰਨੀ ਇਹਨਾਂ ਤੋਂ ਗੁੰਡਾਗਰਦੀ ਉਨੀ ਹੋਈ। ਉਹ ਕੁੜੀਆਂ ਨੇ ਵਿਚਾਰੀਆਂ ਨੂੰ ਉਹਨਾਂ ਨੂੰ ਕੋਈ ਵਹਿਮ ਨਾ ਹੋਇਆ ਗੱਲ, ਪਰ ਉਹ ਜਦੋਂ ਵੀਡੀਓ ਵਾਇਰਲ ਹੋਈ, ਉਹਨਾਂ ਦੇ ਪੇਕਿਆਂ ਤੋਂ, ਸਹੁਰਿਆਂ ਤੋਂ, ਚਾਚੇ ਤਾਏ, ਰਿਸ਼ਤੇਦਾਰੇ, ਦੁਨੀਆ 'ਚ ਬਾਗੀ ਵਰਲਡ ਲੈਵਲ ਤੇ। ਉਹ ਕਹਿੰਦੀ ਵੀ ਹਾਂ ਤੁਸੀਂ ਕੀ ਹੋ ਗਿਆ ਤੁਹਾਨੂੰ, ਕੌਣ ਕੁੱਟ ਰਿਹਾ ਤੁਹਾਨੂੰ, ਕੌਣ ਧੱਕੇ ਮਾਰਦਾ, ਕੀ ਕੰਮ ਕਰਦੀ? ਕੋਈ ਧੀ ਭੈਣ ਦੱਸਦੀ ਐ ਮੈਂ ਦਿਹਾੜੀ ਜਾਂਦੀ ਹਾਂ, ਕੋਈ ਵਿਚਾਰੀ ਨਹੀਂ ਵੀ ਦੱਸਦੀ।
ਉਹ ਜਦ ਵਾਇਰਲ, ਜਦੋਂ ਧੀਆਂ ਨੂੰ ਪਤਾ ਲੱਗਿਆ, ਉਹ ਬੜੀਆਂ ਤਕਲੀਫ ਚ ਆਈਆਂ। ਉਹ ਚਲੋ ਪੰਚਾਇਤ ਕੋਲ ਆ ਗਈਆਂ ਵੀ ਸਾਨੂੰ ਉੱਥੇ ਧੱਕਾ ਮਾਰੇ, ਗੁੰਡਾਗਰਦੀ ਕਰੀ, ਮਾੜੇ ਸ਼ਬਦ ਬੋਲੇ, ਵੀ ਸਾਡੀ ਵੀਰੋ ਵੈਟ ਕਰਤੀ।
ਕੌਣ ਨੇ ਜੀ ਬੰਦੇ?
ਉਹ ਸਾਡੇ ਪਿੰਡ ਦੇ ਭਗਵੰਤ ਮਾਨ ਦੇ ਚੇਲੇ ਨੇ ਜੀ।
ਭਗਵੰਤ ਮਾਨ?
ਹਾਂ ਜੀ ਹਾਂ, ਪਿੱਛੇ ਚੋਣਾਂ ਵੀ ਲੜੀਆਂ ਉਹਨਾਂ ਨੇ, ਪੰਚੀ ਵੀ ਉਹ ਜਿੱਤ ਨਹੀਂ ਸਕੇ ਬੰਦੇ ਉਹ।
ਹੂੰ।
ਤੇ ਉਹ ਜਦ ਪੰਚਾਇਤ ਕੋਲ ਆ ਗਏ, ਹੁਣ ਅਸੀਂ ਕਿਹੜਾ ਕੋਈ ਉਹਨਾਂ ਨੂੰ ਧੱਕੇਸ਼ਾਹੀ ਕਰਨਾ ਸੀ, ਲੜਨਾ ਸੀ। ਅਸੀਂ ਥਾਣੇ ਆ ਕੇ ਦਰਖਾਸਤ ਦੇਤੀ ਦੋ ਤਰੀਕ ਨੂੰ ਜੀ।
ਹੂੰ।
ਦੋ ਤਿੰਨ ਦਿਨ ਤਾਂ ਅਸੀਂ ਪਿੰਡ ਦੇਖਿਆ ਵੀ ਚਲੋ ਸੌਰੀ ਫੀਲ ਕਹਿ ਦੇਣਗੇ, ਵੀ ਆਪਾਂ ਤੋੜਨਾ ਥੋੜ੍ਹਾ ਆ ਸਮਾਜ ਨੂੰ, ਵੀ ਆਪਾਂ ਜੋੜ ਕੇ ਰੱਖਣਾ।
ਹੂੰ।
ਉਹ ਜਦ ਕੋਈ ਨਾ ਆਇਆ, ਅਸੀਂ ਦੋ ਤਰੀਕ ਨੂੰ ਉਰੇ ਦਰਖਾਸਤ ਦੇਤੀ, ਚਾਰ ਵਜੇ ਦਾ ਸਾਨੂੰ ਟਾਈਮ ਦੇਤਾ।
ਜੀ।
ਅਸੀਂ ਚਾਰ ਵਜੇ ਪਹੁੰਚ ਗਏ ਉੱਥੇ ਜੀ। ਜਦ ਅਸੀਂ ਚਾਰ ਵਜੇ ਆਏ ਉਰੇ, ਸਾਡੀ ਕਿਸੇ ਨੇ ਸੁਣਵਾਈ ਨਾ ਕਰੀ। ਉਦੋਂ ਬਾਅਦ ਤਿੰਨ ਵਾਰ ਸਾਨੂੰ ਫੇਰ ਟਾਈਮ ਦੇਤਾ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਸਾਨੂੰ ਤਿੰਨ ਵਾਰ ਟਾਈਮ ਦੇਤਾ, ਅਸੀਂ ਆਉਂਦੇ ਤੀ ਮੁੜ ਜਾਂਦੇ ਤੀ, ਆਉਂਦੇ ਤੀ ਮੁੜ ਜਾਂਦੇ, ਸਾਡੀ ਕੋਈ ਪੁੱਛ ਪ੍ਰਤੀਤ ਨਹੀਂ ਸੀ।
ਵੀਡੀਓ ਕਿਸ ਮਕਸਦ ਮਕਸਦ ਨਾਲ ਉਹਨਾਂ ਨੇ ਵਾਇਰਲ ਕੀਤੀ ਜੀ? ਮਜ਼ਦੂਰੀ ਕਰਨਾ ਕੋਈ ਗੁਨਾਹ ਹੈ ਜਾਂ ਗਰੀਬਾਂ ਦੀਆਂ ਭੈਣਾਂ ਨੂੰ ਇਦਾਂ ਉਹਨਾਂ ਦੀ ਵੀਡੀਓ ਬਣਾ ਕੇ ਵਾਇਰਲ ਕਰਨੀ, ਮਜ਼ਦੂਰੀ ਵੀ ਨਹੀਂ ਕਰਨੀ?
ਇਹ ਹੁਣ- ਸਾਡੇ ਪ੍ਰਧਾਨ ਜੀ ਨੇ ਮਹੰਤ ਹਰਵਿੰਦਰ ਖਨੌੜਾ, ਜ਼ਿਲ੍ਹਾ ਕਾਂਗਰਸ ਕਮੇਟੀ ਦੇ, ਇਹ ਦੱਸਣਗੇ ਜੀ, ਸਿਆਣੇ ਨੇ ਸਾਰੀ ਗੱਲਬਾਤ ਜੀ।
ਜੀ।
ਬਾਬਾ ਜੀ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸਰ ਡਾਕਟਰ ਦਰਸ਼ਨ ਸਿੰਘ ਖਨੌੜਾ ਜੀ। ਮੈਂ ਮੌਜੂਦਾ ਮੇਟ ਹਾਂ ਜੀ ਪਿੰਡ ਖਨੌੜੇ ਦੀ ਪੰਚਾਇਤ ਵੱਲੋਂ। ਬਕਾਇਦਾ ਮੈਨੂੰ ਇਹਨਾਂ ਨੇ ਮਤਾ ਪਾ ਕੇ ਪੂਰਾ ਕਾਗਜ਼ ਕਾਰਵਾਈ ਸਹੀ ਰੱਖਿਆ। ਇਕੱਤੀ ਤਰੀਕ ਨੂੰ ਸਰ ਅਸੀਂ ਛੱਪੜ ਦਾ ਮਸਤੌ ਨਿਕਲਿਆ ਸੀਗਾ, ਅਠਾਈ ਸੌ ਛਿਹੱਤਰ ਆਈਡੀ ਨੰਬਰ ਹੈ। ਸਤਵੰਜਾ ਬੰਦਿਆਂ ਦਾ ਸਰ ਮਸਤੌ ਨਿਕਲਿਆ, ਜਿਹਦੇ ਵਿੱਚੋਂ ਅਸੀਂ ਸੰਤਾਲੀ ਬੰਦਿਆਂ ਦੀ ਆਨਲਾਈਨ ਅੱਠ ਵੱਜ ਕੇ ਵੀਹ ਮਿੰਟ ਤੇ ਟੋਟਲ ਹਾਜ਼ਰੀ ਲਾ ਕੇ ਅਸੀਂ ਨਿਬੇੜ ਚੁੱਕੇ ਸੀ। ਇਹ ਸਾਢੇ ਗਿਆਰਾਂ ਵਜੇ ਆਏ ਨੇ ਜੀ ਡਾਕਟਰ ਗਿਆਨ ਸਿੰਘ, ਤਰਨਵੀਰ ਸਿੰਘ ਤੇ ਨਾਲ ਸਦੀਕ ਖਾਂ ਹੈ, ਇੱਕ ਹਰਸ਼ ਖਾਂ। ਇਹ ਚਾਰਾਂ ਨੇ ਆ ਕੇ ਜੀ ਕਿਸੇ ਨੂੰ ਘੱਟ ਵੱਧ ਬਿਨਾਂ ਬੋਲੇ ਬਿਨਾਂ ਇਹਨਾਂ ਨੇ ਲਾਈਵ ਵੀਡੀਓ ਬਣਾਉਣੀ ਸ਼ੁਰੂ ਕਰਤੀ ਜੀ। ਅਸੀਂ ਇਹਨਾਂ ਨੂੰ ਕਿਹਾ ਭਾਈ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ, ਬੈਠ ਕੇ ਗੱਲ ਕਰੋ। ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ। ਕਿਸੇ ਨੂੰ ਚੂੜੇ ਚਮਾਰ ਕਹੋ, ਕਿਸੇ ਨੂੰ ਬਾਜੀਗਰ ਕਹੋ। ਮੈਨੂੰ ਚਾਰ ਵਾਰ ਉਹਨਾਂ ਨੇ ਬਾਜੀਗਰ ਕੁੱਤਾ ਕਹਿਦਾ, ਤੂੰ ਚੌਧਰ ਕਰਦਾ, ਤੂੰ ਚਮਚਾ ਮਹੰਤ ਦਾ ਕਹਿੰਦਾ। ਮੈਨੂੰ ਚਾਰ ਵਾਰ ਬਾਜੀਗਰ ਅਨੁਸੂਚਿਤ ਸਬਜ਼ੀ ਜਾਤੀ ਕਿਹਾ। ਬਕਾਇਦਾ ਅਸੀਂ ਐਫ ਆਰ ਆਈ ਦੇ ਵਿੱਚ ਵੀ ਲਿਖਾਇਆ, ਰਪਟ ਦਿੱਤੀ ਨੂੰ ਸਾਡੇ ਸੰਤਾਲੀ ਬੰਦਿਆਂ ਦੇ ਸਾਈਨ ਨੇ। ਅੱਜ ਤੱਕ ਐਸ ਐਚ ਓ ਸਾਹਿਬ ਨੇ ਸਾਡੀ ਰਪਟ ਨਹੀਂ ਪੜ੍ਹੀ। ਇਕੱਤੀ ਤਰੀਕ ਨੂੰ ਅਸੀਂ ਆਹ ਕੀਤਾ, ਦੋ ਤਰੀਕ ਨੂੰ ਰਪਟ ਦੇ ਕੇ ਉਹ ਤੋਂ ਬਾਅਦ ਡਿਪਟੀ ਸਾਹਿਬ ਦੇ ਵੀ ਗਏ, ਸਾਡੇ ਚਾਰ ਥਾਣੇ ਭਾਦਸੋਂ ਇੱਥੇ ਹੋ ਗਏ ਜੀ ਗੇੜੇ ਮਾਰਦਿਆਂ ਨੂੰ। ਅੱਜ ਤੱਕ ਇਹਨਾਂ ਨੇ ਐਫ ਆਰ ਆਈ ਸਾਡੀ ਜਿਹੜੀ ਰਪਟ ਦਿੱਤੀ ਪੜ੍ਹ ਕੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਅਸੀਂ ਸਰ ਚਾਰ ਵਜੇ ਆ ਕੇ ਬੈਠ ਗਏ। ਇੱਕ ਬੰਦਾ ਆਇਆ ਤਰਨਵੀਰ, ਉਹਨੂੰ ਐਸ ਐਚ ਓ ਨੇ ਆਪਣੇ ਦਫ਼ਤਰ ਬਿਠਾ ਲਿਆ। ਬਿਠਾਉਣ ਤੋਂ ਬਾਅਦ ਉਹਨੂੰ ਚੁੱਪ ਚਪੀਤੇ ਕਰਕੇ ਇਸ਼ਾਰਾ ਕਰਕੇ ਉਹਨੂੰ ਤੋਰਤਾ ਜੀ। ਸਾਡੀ ਸਾਰੀ ਪੰਚਾਇਤ, ਸਾਰੀ ਨਰੇਗਾ ਵਾਲੀਆਂ ਬੀਬੀਆਂ ਰੋਟੀ ਚੁੱਲ੍ਹਾ ਚੌਂਕਾ ਛੱਡ ਕੇ ਆਈਆਂ ਨੇ, ਬੱਚੇ ਛੱਡ ਕੇ ਆਈਆਂ ਨੇ, ਕਿਸੇ ਦੇ ਰੋਟੀ ਨਹੀਂ ਹੁਣ ਤੱਕ ਪੱਕੀ ਜੀ। ਸਾਨੂੰ ਉਲਟਾ ਕਹਿੰਦਾ, ਮੈਂ ਇੱਕ ਦੋ ਕੁ ਬਿਆਨ ਦਿੱਤੇ ਜਿਹੜੇ ਮੈਂ ਰਪਟ ਲਿਖਾਏ ਸੀ, ਕਹਿੰਦਾ ਤੂੰ ਤਾਂ ਯਾਰ ਚੁੱਪ ਕਰ ਜਾ, ਬਾਹਲਾ ਨਾ ਬੋਲ। ਸਰ ਮੈਂ ਕਿਹਾ ਤੁਸੀਂ ਸਾਡੀ ਸੁਣਵਾਈ ਕਰੋ। ਉਲਟਾ ਕਹਿੰਦਾ ਮੇਰੇ ਤਾਂ ਰਿਸ਼ਤੇਦਾਰ ਨੇ। ਕਹਿ ਉਲਟਾ ਕਹਿੰਦੇ ਨੇ,
ਇਹ ਕਿਹੜਾ ਕਹਿੰਦਾ ਤੈਨੂੰ? ਉਹ ਖੱਟਾ ਇਹ ਕਿਹੜਾ ਆ ਕੇ ਕਹਿੰਦਾ? ਮੈਂ ਦੱਸਦਾ ਆ ਕੇ ਕਹੂਗਾ ਇੱਥੇ।
ਉਲਟਾ ਕਹਿੰਦੇ ਸਾਡੇ ਜੀ ਰਿਸ਼ਤੇਦਾਰ ਨੇ ਇਹ, ਮੇਰੇ ਕਹਿੰਦਾ ਰਿਸ਼ਤੇ ਨਾ ਖਰਾਬ ਕਰੋ,
ਮੇਰੀ ਗੈਰ ਹਾਜ਼ਰੀ ਮੇਰੀ ਪੰਚਾਇਤ ਨੂੰ ਕਹਿਤਾ।
ਕਹਿੰਦਾ ਮੇਰੇ ਰਿਲੇਸ਼ਨ ਖਰਾਬ ਹੁੰਦੇ ਨੇ।
ਹਾਂ,
ਠੀਕ ਹੈ, ਮੇਰੇ ਕਹਿੰਦਾ ਰਿਲੇਸ਼ਨ ਖਰਾਬ ਹੁੰਦੇ ਨੇ, ਉਹਨਾਂ ਨੂੰ ਕਹਿੰਦਾ ਮੇਰੇ ਰਿਸ਼ਤੇਦਾਰ ਨੇ। ਸਾਡੇ ਸਾਹਮਣੇ ਐਮਐਲਏ ਸਾਹਿਬ ਨੂੰ ਫੋਨ ਲਾ ਕੇ ਕਹਿੰਦਾ ਤੁਸੀਂ ਚਿੰਤਾ ਨਾ ਕਰੋ ਜੀ, ਅਸੀਂ ਹੈਰਾਨ ਕਰਕੇ ਇਹਨਾਂ ਨੂੰ ਤੋਰਾਂਗੇ ਅੱਜ। ਸਰਕਾਰ ਦੀ ਸਹਿ ਤੇ ਅਸੀਂ ਇੱਥੇ ਰੁਲਦੇ ਹਾਂ, ਅਸੀਂ ਪਾਗਲਾਂ ਬੰਦੇ ਭੁੱਖੇ ਭਾਣੇ ਆਪਣਾ ਕੰਮ ਛੱਡ ਕੇ ਬੈਠੇ ਹਾਂ।
ਸਾਡੀਆਂ ਸਾਰੀਆਂ ਜਨਾਨੀਆਂ ਗਰੀਬ ਨੇ, ਸਵੇਰ ਦੀ ਕਮਾਈ ਕਰਕੇ ਸ਼ਾਮ ਨੂੰ ਇਹ ਚੁੱਲ੍ਹਾ ਬਣਾਉਂਦੀਆਂ ਨੇ।
ਇਹ ਸਾਢੇ ਸੱਤ ਵਜੇ ਆਏ ਨੇ ਜੀ।
ਉਹ ਸਾਰੀਆਂ ਬੈਠੇ ਜਵਾਕ ਭੁੱਖੇ ਮਰਦੇ ਨੇ, ਉਹਨਾਂ ਨੂੰ ਏਸੀ 'ਚ ਬੈਠੇ ਨੇ ਉਹ।
ਉਹਨਾਂ ਨੂੰ ਏਸੀ 'ਚ ਬਿਠਾਈ ਬੈਠਾ ਉੱਥੇ।
ਉਹਨਾਂ ਨੇ ਇੱਕ ਵਾਰ ਨਹੀਂ ਸੌਰੀ ਫੀਲ ਕਰੀ। ਐਸਐਚਓ ਕਹਿੰਦਾ ਸੌਰੀ ਫੀਲ ਕਰ ਲੈਣਗੇ, ਫਿਰ ਕੀ ਗੱਲ ਹੈ ਦੱਸੋ।
ਨਾ ਨਾ ਐਸਐਚਓ ਕਹਿੰਦਾ ਮੈਂ ਕਹਿ ਦਿੱਤਾ ਸੌਰੀ ਫੀਲ।
ਲੈ
ਇਹਨੂੰ ਕਹਿੰਦਾ ਕਹਿੰਦਾ ਤੂੰ ਝੂਠ ਬੋਲਦਾ ਵੀ ਤੈਨੂੰ ਜਾਤੀ ਸ਼ਬਦ ਬੋਲਣੇ। ਇੱਕ ਪੰਚਾਇਤ ਪੰਜਾਹ ਬੰਦਿਆਂ ਨੇ, ਉਹ ਝੂਠ ਬੋਲਦੇ ਨੇ, ਉਹ ਨਹੀਂ ਬੋਲ ਰਹੇ, ਐਸਐਚਓ ਉਹਨਾਂ ਦੀ ਵਕਾਲਤ ਕਰਦਾ।
ਇਹਨਾਂ ਨੇ ਠੇਕਾ ਲਿਆ ਵਾ।
ਮੈਂ ਕਿਹਾ ਮੈਂ ਨੇਮ ਚੱਕਦਾ, ਚਲੋ ਆਓ ਨਾਲ ਤੁਸੀਂ ਆਓ, ਤਿੰਨਾਂ ਨੂੰ ਬੁਲਾਓ, ਮੈਂ ਪੀੜ ਤੇ ਨੇਮ
ਦੋ ਵਾਰ ਬਾਬਾ ਜੀ ਉਰੇ ਆ ਕੇ ਦਬਕਾਉਣ ਲੱਗ ਗਿਆ, ਮੈਂ ਆਪਦੇ ਬੰਦਿਆਂ
ਕਿਵੇਂ
ਚੱਕਦਾ ਜੇ ਨਾ
ਨਾਲ ਗੱਲ
ਤਾਂ ਮੇਰੀ ਹਾਜ਼ਰੀ ਦਬਕਾ ਵੇ
ਕਿਹਾ ਹੋਵੇ। ਹਾਂ, ਇੰਨੇ
ਹਾਂਜੀ ਹਾਂ, ਦੋ
ਮੈਂ ਦੇਖਿਆ ਕਿਹੜਾ
ਨਜਾਇਜ਼ ਦਬਕੇ ਮਾਰੇ ਨਹੀਂ, ਸਾਡੀ ਬਿਲਕੁਲ ਨਹੀਂ ਸੁਣੀ।
ਵਾਰ।
ਅਸੀਂ ਉੱਠ ਕੇ ਜਦ ਤੁਰ ਪਏ ਜੀ, ਸਾਡੀ ਬੇਇੱਜ਼ਤੀ ਕਰੀ, ਸਾਨੂੰ ਮਿਸਵੇ ਬਹੁਤ ਜ਼ਿਆਦਾ ਕੀਤਾ ਜੀ। ਸਾਰੀ ਪੰਚਾਇਤ ਬੈਠੀ ਹੈ, ਲੇਡੀਆਂ ਨਾਲ ਮਿਸ। ਉਲਟਾ ਕਹਿੰਦੇ ਨੇ ਲੰਬੜਦਾਰ ਨਹੀਂ ਸਾਡੀ ਪਿੰਡ ਦੀ ਹੈ, ਉਹਨੂੰ ਕਹਿੰਦੇ ਤੂੰ ਬਾਲੀਆਂ ਪਾ ਕੇ ਆ ਗਈ,
ਹਾਂ, ਕਹਿੰਦਾ ਤੂੰ ਵਾਲੀਆਂ ਪਾਈ ਫਿਰਦਾ ਕਹਿੰਦਾ।
ਬਾਲੀਆਂ ਇਹਨਾਂ ਦਿੱਤੀਆਂ ਨੇ।
ਉਹਦੀ ਵੀ ਬੇਇੱਜ਼ਤੀ ਕਰੀ। ਇਹਨੇ ਪੈਸੇ ਦਿੱਤੇ ਨੇ, ਇਹ ਬਾਲੀਆਂ ਪਾਉਣ ਨੂੰ ਕੌਣ ਹੁੰਦੇ ਨੇ ਇਹ ਬਾਲੀਆਂ ਪਾਉਣ ਵਾਲੇ?
ਬਾਲੀਆਂ
ਉਹ ਕਮਾਉਂਦੇ ਨੇ, ਪਾਉਂਦੀ ਆ ਉਹ, ਉਹਦੀ ਬੇਇੱਜ਼ਤੀ ਕਰੀ ਜੀ ਪੰਜਾਹ ਬੰਦਿਆਂ 'ਚ।
ਮੈਂ ਬੋਲਦਾ ਨਾ,
ਫੇਰ ਨਾ ਬੋਲੇ।
ਬਈ ਕਾਰਨ ਕੀ ਸੀ ਵੀਡੀਓ ਬਣਾਉਣ ਦਾ? ਕਿਉਂਕਿ ਗਰੀਬ ਪਰਿਵਾਰਾਂ ਤੋਂ ਮਜ਼ਦੂਰੀ ਮਿਹਨਤ ਕਰਕੇ ਆਪਣੇ ਬੱਚੇ ਪਾਲਦੀਆਂ ਨੇ ਬੀਬੀਆਂ, ਉਹਨਾਂ ਨੂੰ ਇਦਾਂ ਵੀਡੀਓ ਵਾਇਰਲ ਕਰਨੀ, ਉਹਨਾਂ ਨੂੰ ਜਲੀਲ ਕਰਨਾ
ਉਹ ਦੱਸ ਇਹਨੇ ਇਹਨੇ ਵਿੱਚ ਆਪਦੀਆਂ ਪਾਈਆਂ ਦੀ ਦਿਹਾੜੀਆਂ, ਉਹ ਵੀ ਦੱਸ ਇਹਨੇ ਦਿਹਾੜੀਆਂ ਪਾਈਆਂ ਨੇ, ਇਹਨੇ ਕਰਨੇ ਦੀ ਇਹਦੀ ਘਰ ਵਾਲੀ ਦੀ
ਉਹ
ਇੱਕ ਤਰ੍ਹਾਂ ਦਾ
ਦੱਸ
ਦਿਹਾੜੀਆਂ ਜਾਲੀ ਪਵਾਉਂਦੇ ਨੇ ਦੱਸ ਦਬਕਾ ਕੇ।
ਕੀ ਲੱਗਦਾ, ਇਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਉਹ ਦੱਸੋ। ਹਾਂਜੀ, ਹੈਗਾ ਆਪਣੇ ਕੋਲ ਸਾਰਾ ਸੰਭਵ ਹੈ।
ਟਿਵਾਣਾ ਸਾਹਿਬ, ਗੱਲ ਇਦਾਂ, ਅਸੀਂ ਜਿਹੜਾ ਵੀ ਕੰਮ ਕਰਦੇ ਹਾਂ ਹੁਣ ਤੱਕ ਅਸੀਂ ਆਨਲਾਈਨ ਕਰਦੇ ਹਾਂ, ਕਦੇ ਵੀ ਸਾਡਾ ਬਾਲ ਜਿੰਨਾ ਕੋਈ ਹਾਜ਼ਰੀ 'ਚ ਨਹੀਂ ਅਸੀਂ ਘੱਟ ਵੱਧ ਕਰਦੇ। ਜਿੰਨੀ ਸਾਡੀ ਹਾਜ਼ਰੀ ਲੱਗਦੀ ਆ ਟੋਟਲ ਅਸੀਂ ਬੰਦੇ ਹਾਜ਼ਰ ਰੱਖਦੇ ਹਾਂ, ਕਿਸੇ ਨੂੰ ਉਰਾਂ ਪਰਾਂ ਨਹੀਂ ਭੇਜਦੇ।
ਪਾਣੀ ਹੈਗਾ ਮਤਲਬ।
ਇਹਨਾਂ ਨੇ ਆ ਕੇ ਨਜਾਇਜ਼ ਸਰਕਾਰ ਦੀ ਸਹਿ ਤੇ ਵੀ ਸਾਨੂੰ ਜੀ ਸਰੇਆਮ ਕਿਹਾ ਵੀ ਦੇਵ ਮਾਨ ਜੀ ਨੇ ਭੇਜਿਆ ਸਾਨੂੰ ਚੈੱਕ ਕਰਨ ਵਾਸਤੇ। ਮੈਂ ਕਿਹਾ ਚਲੋ ਤੁਹਾਨੂੰ ਦੇਵ ਮਾਨ ਜੀ ਨੇ ਪਏਗਾ, ਸਾਡੇ ਨਾਲ ਗੱਲ ਕਰੋ। ਸਾਡੇ ਨਾਲ ਬਿਲਕੁਲ ਇਹਨਾਂ ਨੇ ਗੱਲ ਨਹੀਂ ਕਰੀ ਜੀ। ਉਲਟਾ ਇਹਨਾਂ ਨੇ ਸਾਨੂੰ ਮਤਲਬ ਇਹ ਕਿਹਾ ਵੀ ਖਨੌੜਾ ਸਾਹਿਬ ਦੀ ਰੈਲੀ ਆ, ਤੁਸੀਂ ਸਾਰਿਆਂ ਬੰਦਿਆਂ ਦੀ ਹਾਜ਼ਰੀ ਲਾਈ, ਤੁਸੀਂ ਇਕੱਤੀ ਤਰੀਕ ਨੂੰ ਪਟਿਆਲੇ ਲੇਬਰ ਭੇਜਤੀ, ਜਦ ਕਿ ਸਾਡੇ ਕੋਲ ਐਟ the support ਪੂਰੇ ਸੰਤਾਲੀ ਬੰਦੇ ਹਾਜ਼ਰ ਸੀ। ਉਹ ਤੋਂ ਬਾਅਦ ਇਹਨਾਂ ਨੇ ਫੋਨ ਕਰਿਆ, ਦੋ ਸੈਕਟਰੀ ਸਾਹਿਬ ਆਏ ਨੇ, ਉਹ ਚੈੱਕ ਕਰਕੇ ਗਏ ਨੇ ਸਾਢੇ ਗਿਆਰਾਂ ਵਜੇ, ਪੂਰੀ ਮਸਟਾਲ ਦੇ ਵਿੱਚ ਜਿੰਨੀ ਹਾਜ਼ਰੀ ਪਾਈ ਕਿ ਸਾਰੇ ਬੰਦੇ ਐਬਸੈਂਟ, ਪੂਰੇ ਹਾਜ਼ਰ ਸੀ।
ਡਾਕਟਰ ਸਾਹਿਬ, Tiwana ਸਾਹਿਬ, ਬੇਨਤੀ ਇਹ ਹੈ, ਇਹ ਇਹਤੇ ਪ੍ਰੈਸ਼ਰ ਬਣਾ ਕੇ ਨਾ ਮੇਟ ਤਿਆਰ ਸਾਡੇ ਉੱਤੇ ਇਹ ਜਾਲੀ ਦਿਹਾੜੀਆਂ ਪਵਾਉਂਦੇ ਨੇ ਵੀ ਜਿਹੜੇ ਇਹਨਾਂ ਦੇ ਘਰੇ ਬੈਠੇ ਨੇ ਇਹਨਾਂ ਦੇ ਬੱਚੇ, ਇਹਨਾਂ ਨੇ ਪਹਿਲਾਂ ਵੀ ਪਾਈਆਂ ਨੇ।
ਆਪਦੀ ਘਰ ਵਾਲੀ ਇਹਦੀ ਪਈ ਹੈ, ਤਰਨੇ ਦੀਆਂ ਪਈਆਂ ਨੇ, ਤਰਨੇ ਦੀਆਂ ਪਈਆਂ।
ਸਾਡੇ ਕੋਲ ਸਬੂਤ ਆਈ, ਤਰਨਵੀਰ ਨੇ ਉਹਦੇ ਘਰ ਵਾਲੀ ਨੇ ਮੇਰੇ ਤੇ ਪ੍ਰੈਸ਼ਰ ਪਾ ਕੇ ਡਰਾ ਕੇ ਹਾਜ਼ਰੀਆਂ ਪਵਾਈਆਂ ਨੇ ਛੱਤੀ ਸੌ ਰੁਪਏ ਦੇ ਖਾਤੇ ਦੇ ਵਿੱਚ।
ਬਕਾਇਦਾ ਪ੍ਰੂਫ ਹੈ ਸਾਡੇ ਕੋਲ, ਸਟੇਟਮੈਂਟ ਕਢਾ ਕੇ।
ਇਹ ਕੰਮ ਕਰਦੇ ਨੇ?
ਬਿਲਕੁਲ ਨਹੀਂ ਕਰਦੇ ਜੀ, ਉਲਟਾ ਆਪ ਬਹਿ ਕੇ ਮੈਂ ਮੇਰੇ ਤੋਂ ਚੋਰੀ, ਮਤਲਬ ਡਰਾ ਧਮਕਾ ਕੇ, ਮੈਨੂੰ ਗਰੀਬ ਆਦਮੀ ਹੋਣ ਕਰਕੇ ਸਰਕਾਰ ਦਾ ਪ੍ਰੈਸ਼ਰ ਪਵਾ ਕੇ, ਸਾਡੇ ਕੋਲ ਬਕਾਇਦਾ ਪ੍ਰੂਫ ਨੇ ਜਿਹਦੇ ਚ ਇਹਨਾਂ ਨੇ ਹਾਜ਼ਰੀਆਂ ਪਾਈਆਂ ਨੇ
ਇਹ ਆਮ ਆਦਮੀ ਪਾਰਟੀ।
ਬਾਈ, ਸਰਕਾਰ ਦੇ ਤਾਂ ਖਿਲਾਫ ਇਹ ਆਪ ਬੋਲ ਰਹੇ ਨੇ, ਪਟਿਆਲੇ ਧਰਨਾ ਲਾਈ ਬੈਠੇ ਨੇ।
ਤਰਨਵੀਰ ਨੇ।
ਗਿਆਨ ਡਾਕਟਰ ਉਹ ਵੀ ਖਿਲਾਫ ਬੋਲਦਾ ਏ ਫਿਰ।
ਸਰ, ਜਿਹੜਾ ਗਿਆਨ ਡਾਕਟਰ ਹੈ, ਗਿਆਨ ਡਾਕਟਰ ਉਹ ਠੀਕ ਹੈ ਸਰਕਾਰ ਦੇ ਵਿਰੁੱਧ ਬੋਲਦਾ, ਉਹੀ ਆ ਕੇ ਸਾਤੇ ਚੌਧਰ ਕਰਦਾ ਜੀ।
ਸੌ ਫੋਨ ਆ ਗਿਆ ਜੀ ਐਸਐਚਓ ਸਾਹਿਬ
ਉਲਟਾ ਦੇਵ ਮਾਨ ਦੇ ਧਰਨਾ ਉਲਟਾ ਵਿਰੁੱਧ ਲਾਈ ਬੈਠੇ ਨੇ ਧਰਨਾ ਪਟਿਆਲੇ, ਉਹ ਸਾਡੇ ਦੇ ਆ ਕੇ ਰੋਹ ਮਾਰਦੇ ਨੇ। ਉਹ ਉਲਟਾ ਦੇਵ ਮਾਨ ਜੀ ਦੇ ਵਿਰੁੱਧ ਬੋਲ ਰਹੇ ਨੇ, ਦੇਵ ਮਾਨ ਜੀ ਉਹਨਾਂ ਦੀ ਸਪੋਰਟ ਕਰ ਰਹੇ ਨੇ।
ਨਾਲੇ ਗੱਲ ਇਹ ਆ, ਇਹ ਵੀ ਸੁਣਨਾ, ਪੁਲਿਸ ਵਾਲੇ ਉਹਨਾਂ ਨੇ ਚੌ ਲਾਇਆ, ਚੋਣਾਂ ਲੜੀਆਂ ਨੇ। ਆ ਜਿਹੜੇ ਬੈਠੇ ਨੇ ਤਿੰਨੇ ਹਾਰੇ ਵੇ ਨੇ। ਸੱਤ ਇੱਕ ਦੀ ਪੰਚਾਇਤ ਆ, ਚੈਨਲ ਤੇ ਕਹਿਣਾ, ਸੱਤ ਮੈਂਬਰ, ਸੱਤੇ ਮੈਂਬਰ ਮੇਰੇ ਨੇ। ਸਰਪੰਚ ਮੇਰੀ ਸਰਦਾਰਨੀ ਆ, ਤੀਜੀ ਵਾਰ ਬਣੀ ਆ। ਵੀਹ ਸਾਲ ਮੇਰਾ ਫਾਦਰ ਆ, ਦਸ ਸਾਲ ਮੈਂ ਰਿਹਾ, ਪੰਜ ਸਾਲ ਮੈਂ।
ਪੰਜਾਹ ਸਾਲ ਦੀ।
ਇੱਕ ਵਾਰ ਸਾਡੇ ਰਿਜ਼ਰਵ ਚ ਗਈ ਆ। ਨਹੀਂ ਇਹ ਸਾਰਾ ਪਿੰਡ ਭਾਈਚਾਰਕ ਤੌਰ ਤੇ ਸਾਂਭ ਇਕੱਠੇ ਹੋ ਕੇ ਸਾਨੂੰ ਬਣਾਉਂਦੇ ਨੇ। ਮੈਂ ਇੱਥੇ ਪੀਰ।